2005 ਮਾਡਲ।
ਹਾਂਜੀ।
ਟਾਇਰ ਚਾਰੇ ਨਵੇਂ ਆ।
ਠੀਕ ਹੈ ਜੀ।
ਡਬਲ ਕਲੱਚ, ਡਬਲ PTO, 98 model.
ਠੀਕ ਹੈ ਜੀ। ਹਾਂਜੀ।
DI ਹੋਇਆ ਵਾ।
ਠੀਕ ਹੈ ਜੀ।
Power steering.
ਠੀਕ ਹੈ ਜੀ।
ਟਾਇਰ ਨਵੇਂ ਵਰਗੇ 90 95 ਪੈਸੇ ਪਏ ਨੇ। 2007 ਮਾਡਲ।
ਹਾਂਜੀ।
ਟਾਇਰ ਤਾਂ ਹੈਗੇ ਘਸੇ ਵੀ।
ਠੀਕ ਹੈ, ਮਗਰਲੇ ਘਸੇ ਹੋਏ ਨੇ, ਮੂਹਰਲੇ 80 85 ਪੈਸੇ ਨੇ।
ਮੂਹਰਲੇ ਹੈਗੇ 80 85 ਪੈਸੇ। ਤੇ ਤਿਆਰੀ ਬੇਰੀ ਕਰਨ ਵਾਲੀ ਹੈਗੀ। 2002 ਮਾਡਲ।
ਹਾਂਜੀ।
ਟਾਇਰ ਹੈਗੇ 80 85 ਪੈਸੇ।
ਠੀਕ ਹੈ ਜੀ।
ਤਿਆਰੀ ਜਿਹੜੀ ਮਾੜੀ ਮੋਟੀ ਹੁੰਦੀ ਉਹ ਹੋਈ ਵੀ ਹੈ।
ਠੀਕ ਹੈ ਜੀ।
ਠੀਕ ਆ, ਪੰਜਾਬ ਨੰਬਰ ਆ। 2017 ਮਾਡਲ।
ਹਾਂਜੀ।
ਟਾਇਰ ਟੂਰ ਦਿਖਾ ਦੇ, ਪਏ ਨੇ 85 90 ਪੈਸੇ ਟਾਇਰ।
ਠੀਕ ਹੈ ਜੀ।
ਪੂਰਾ ਵਧੀਆ ਓਰੀਜਨਲ ਟਰੈਕਟਰ ਹੈਗਾ। ਟਰੈਕਟਰ ਦੀ ਕੰਡੀਸ਼ਨ ਦਿਖਾ ਦੇ, ਟਾਇਰ ਪਏ ਨੇ 80 85 ਪੈਸੇ।
ਟਾਇਰ 80 85 ਪੈਸੇ ਪਏ ਨੇ।
ਹਾਂਜੀ, ਜੇਕੇ ਦੇ ਟਾਇਰ ਆ।
ਚੌਕੜਾ।
ਬਾਡੀ ਲਾਈਨ ਦਾ ਹੋਰ ਸਾਰਾ ਦਿਖਾ ਦੇ, ਮਗਰਾੜ ਮੂੜ ਐਨ ਪੂਰਾ ਓਰੀਜਨਲ ਟਰੈਕਟਰ ਆ।
ਹਾਂ, ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਹਾਂ Barnala tractor mandi ਤੇ, ਜਿੱਥੇ ਬਾਈ ਪ੍ਰਧਾਨ ਜੁੜੇ ਆਪਣੇ ਨਾਲ। ਸਤਿ ਸ੍ਰੀ ਅਕਾਲ ਬਾਈ ਪ੍ਰਧਾਨ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਬਾਈ?
ਬਹੁਤ ਵਧੀਆ, ਬਹੁਤ ਵਧੀਆ।
ਤੇ ਚੜ੍ਹਦੀ ਕਲਾ ਜਮਾ?
ਪੂਰਾ ਵਧੀਆ, ਤੂੰ ਸੁਣਾ ਆਪਦਾ।
ਵਧੀਆ। ਕਿੰਨੇ ਕੁ ਟਰੈਕਟਰ ਨੇ?
ਅੱਜ ਤਾਂ ਦੋ ਹੀ ਨੇ ਯਾਰ।
ਦੋ ਹੀ ਨੇ?
ਹਾਂ।
ਤੇ ਜਿਹੜੇ ਮੰਡੀ ਦੇ ਨੇ ਬਾਕੀ?
ਬਾਕੀ ਮੰਡੀ ਦੇ।
ਠੀਕ ਹੈ। ਕਾਪੀ ਕਾਗਜ਼ਾਂ ਦੇ?
ਪੰਜਾਬ ਨੰਬਰ।
Punjab number.
ਹਾਂ, ਪੂਰੇ ਵਧੀਆ।
ਇੰਜਨ ਗੇਅਰ ਦੇ? ਪੂਰੇ ਵਧੀਆ?
ਹਾਂ ਹਾਂ।
ਠੀਕ ਹੈ। ਲੋਕੇਸ਼ਨ ਕੀ ਪੈ ਗਈ ਤੇਰੀ?
ਬਰਨਾਲਾ ਹੀ ਮੰਨ ਲੋਕਲ ਬਸ।
ਲੋਕਲ। ਠੀਕ ਹੈ। ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਆ।
ਪਾਵਰ ਟਰੈਕ ਜੀ।
ਪਾਵਰ ਟਰੈਕ 45 ਦਾ।
445।
445, ਇਹਦੇ ਬਾਰੇ ਦੱਸੀ ਬਾਈ।
2005 ਮਾਡਲ।
ਹਾਂਜੀ।
ਟਾਇਰ ਚਾਰੇ ਨਵੇਂ ਆ।
ਠੀਕ ਹੈ ਜੀ।
ਡਬਲ ਕਲੱਚ, ਡਬਲ PTO।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਟਰੈਕਟਰ ਰੀਜਨਲ ਹੈਗਾ।
ਰੇਨ ਨਾਲ ਹੈ।
ਕੱਲਾ ਕੱਲਾ ਮਾੜਾ ਜਿਹਾ ਇੱਥੋਂ ਆਹ ਚੀਜ਼ ਇੰਨੀ ਕੁ ਹੈਗੀ।
ਠੀਕ ਹੈ, ਰੰਗ ਹੋਈ ਹੈ ਜਿਹੜੀ।
ਹਾਂ, ਜਾਣੀ ਉਹ ਵੀ ਹਲਕੀ ਜਿਹੀ, ਬਾਕੀ ਸਾਰਾ ਰੀਜਨਲ, ਮਗਰਾੜ ਮੂੜ, ਰੈਮ ਰੂਮ ਜਮਾ ਜਮਾ ਪੂਰਾ ਵਧੀਆ।
ਠੀਕ ਹੈ, ਠੀਕ ਹੈ। ਇੰਜਨ ਉਂਜਨ ਗੇਅਰ ਦਾ? ਪੂਰਾ ਵਧੀਆ।
ਹਾਂ,
ਤੇ ਜੇ ਕਿਸੇ ਨੇ ਐਂ ਕਹਤਾ ਬਾਈ ਪ੍ਰਧਾਨ ਬਾਹ ਕੇ ਜਾਵਾਂਗੇ ਅਸੀਂ ਤਾਂ?
ਬਾਹ ਕੇ ਲਿਜਾ ਸਕਦੇ ਨੇ।
ਤੇਲ ਤੁਹਾਡਾ ਹੋਊ?
ਹਾਂ, ਤੇਲ ਸਾਡਾ ਹੋਊ।
ਤੇਲ ਬਾਈਆਂ ਦਾ ਹੋਊ ਬਾਈ, 2 ਘੰਟੇ ਬਾਲੋ, ਘੰਟਾ ਬਾਲੋ। ਟਰੈਕਟਰ ਚੈੱਕ ਕਰ ਸਕਦੇ ਹੋ ਸਾਰਾ। ਬਾਈ ਕਹਿੰਦਾ ਰੇਨ ਨਾਲ ਹੈ। ਮਗਰੈਟਾਂ ਦਾ ਵੀ ਚੰਗਾ ਪਿਆ ਹੋਣਾ ਪ੍ਰਧਾਨ?
ਹਾਂ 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 ਹਾਂ, ਸਾਰਾ ਨਾਲ ਦਾ ਹੀ ਆ।
ਨਾਲ ਦੇ ਨੇ ਆ ਮਗਰੈਟ ਮਗਰੂਟ ਜੇ?
ਹਾਂ ਹਾਂ, ਜਮਾ ਜਮਾ ਨਾਲ ਦੀ ਕੰਪਨੀ ਦੇ।
ਨਾਲ ਦੀ ਕੰਪਨੀ ਦੇ ਨੇ ਬਾਈ। ਸੌਂਕੀਆ ਟਰੈਕਟਰ ਰੱਖਿਆ ਮੈਨੂੰ ਲੱਗਦਾ ਕਿਸੇ ਨੇ, ਹਨਾ?
ਪੂਰਾ ਵਧੀਆ ਵੀ।
ਤੇ ਤੁਸੀਂ ਨਿਗਾਹ ਮਾਰ ਲਓ, ਤੇ ਟਰੈਕਟਰ ਚੰਗਾ। ਤੇ ਮਾਡਲ ਤੇ ਰੇਟ?
ਮਾਡਲ 2005।
ਰੇਟ?
2,65,000 ਰੁਪਏ।
2,65,000 ਡਿਮਾਂਡ ਹੈ।
65,000 ਰੁਪਏ। ਹਾਂਜੀ।
2,65,000 ਡਿਮਾਂਡ ਹੈ, ਤੇ ਬਾਕੀ ਮੌਕੇ ਤੇ ਹੋ ਜਾਊਗਾ।
ਮੌਕੇ ਤੇ ਹੋ ਜਾਊਗਾ ਮੌਕੇ ਤੇ।
ਠੀਕ ਹੈ।
ਹਾਂਜੀ।
ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾਂ। ਮੂਹਰੇ ਆ ਗਿਆ ਬਾਈ 911। ਬਾਈ ਦੱਸੀ ਇਹਦੇ ਬਾਰੇ।
98 ਮਾਡਲ।
ਹਾਂਜੀ।
DI ਹੋਇਆ ਵਾ।
ਠੀਕ ਹੈ ਜੀ।
Power steering.
ਠੀਕ ਹੈ ਜੀ।
ਟਾਇਰ ਨਵੇਂ ਵਰਗੇ 90 95 ਪੈਸੇ ਪਏ ਨੇ।
ਠੀਕ ਹੈ ਜੀ।
ਤੇ ਮਗਰਾੜ ਪੇਂਟ ਹੋਏ ਵੇ ਇਕੱਲੇ।
ਠੀਕ ਹੈ ਜੀ। ਮਗਰਿਆਟ ਪੇਂਟ ਹੋਏ ਹੋਏ ਨੇ।
ਪੇਂਟ ਹੋਏ ਵੇ ਆ, ਗਲੇ ਗੁਲੇ ਨਹੀਂ ਕੋਈ ਕਿਸੇ ਪਾਸੇ, ਹੈ ਰੀਜਨਲ ਹੀ।
ਠੀਕ ਹੈ। ਗਲੇ ਕੋਲੇ ਹੈ ਨਹੀਂ ਬਾਈ, ਪੇਂਟ ਹੋਏ ਨੇ। ਘੋੜਾ ਬੰਪਰ ਲੱਗਿਆ ਹੋਇਆ।
ਹਾਂ, ਬਾਡੀ ਲਾਈਨ ਦੇ ਕੋਈ ਮਾੜਾ ਮੋਟਾ ਇੰਜਨ ਗੇਅਰ ਦਾ ਪੂਰਾ ਓਕੇ, ਚਾਹੇ ਬਾਹ ਕੇ ਜਿਵੇਂ ਮਰਜ਼ੀ ਕਿਤੇ, ਆਪਾਂ ਨੂੰ ਕੋਈ ਉਹ ਨਹੀਂ।
ਠੀਕ ਹੈ, ਬਾਹ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ।
ਆ ਰੈਮ ਰੂਮ
ਪ੍ਰਧਾਨ ਮੈਨੂੰ ਲੱਗਦਾ ਤੂੰ ਇਹ ਤਾਂ ਰੱਖਦੀ ਰੱਖਦਾ 911 ਤਾਂ ਨਾ ਪੱਕਾ।
ਪੱਕਾ ਪੱਕਾ। ਆਹ ਦੇਖ ਲੈ ਸਾਰਾ ਓਰੀਜਨਲ ਹੀ ਆ।
ਠੀਕ ਹੈ ਜੀ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਪੂਰਾ ਚੰਗਾ ਟਰੈਕਟਰ ਪਿਆ।
ਹਾਂ, ਲਿੰਕਾਂ ਲੁੰਕਾਂ ਦਾ ਕਿਸੇ ਪਾਸੇ ਪੂਰਾ ਵਧੀਆ, ਕੋਈ ਐ ਨਹੀਂ ਵੀ ਬਿਲਡਿੰਗ ਸ਼ਿਲਡਿੰਗ ਭੰਨ ਤੋੜ ਕੋਈ।
ਹੁੱਕ ਪੂਰੀ ਜ਼ਬਰਦਸਤ ਹੈ ਨਾ। ਹਾਂ, ਹੁੱਕ ਵੀ ਪੂਰੀ ਜ਼ਬਰਦਸਤ ਪਈ ਹੈ।
ਪੂਰੀ ਵਧੀਆ, ਪੂਰੀ ਵਧੀਆ।
ਤੇ ਸਿੰਪਲ ਕੱਪੜੇ ਵਾਲੀ ਛਤਰੀ ਆ ਗਈ।
ਹਾਂਜੀ।
ਤੇ ਜੇ ਪ੍ਰਧਾਨ ਇਹਦੇ ਮਾਡਲ ਤੇ ਰੇਟ ਦੀ ਗੱਲ ਕਰੀਏ ਆਪਾਂ?
ਮਾਡਲ 1998।
98। ਤੇ ਰੇਟ?
ਤੇ ਰੇਟ 3,45,000 ਰੁਪਏ।
3,45,000 ਡਿਮਾਂਡ ਹੈ ਬਾਈ, ਦੇਣਾ ਕਿੰਨੇ ਦਾ?
ਹਾਂਜੀ ਹਾਂਜੀ।
ਮੌਕੇ ਦੇ ਦਿਆਂਗੇ 3,30,000 ਦਾ।
3 ਲੱਖ 30 ਦਾ। ਯਾਰ ਮੈਂ ਕਹਦੇ ਮਾੜਾ ਜਿਹਾ, ਯਾਰ 3.25 ਦੇ ਹੀ ਲੈ ਜਾਓ।
ਬਾਕੀ ਕੋਈ ਨਹੀਂ, ਚਲੋ ਤੂੰ ਕਹਿ ਦੇ, ਕੋਈ ਨਹੀਂ। ਚਲ ਦੇ ਦਿਆਂਗੇ ਯਾਰ, ਤੇਰੀ ਮੋੜ ਦੇਣੀ।
ਹਾਂ, 3.25 ਦਾ ਹਕਾ ਦਿਆਂਗੇ।
tv
ਲਓ ਵੀ ਇਹ ਟਰੈਕਟਰ 3,25,000 ਦਾ ਕਦੋਂ ਮਰਜ਼ੀ ਆ ਕੇ ਲੈ ਜਾਓ ਪ੍ਰਧਾਨ ਤੋਂ।
Barnala number ਆ।
ਨੰਬਰ ਚੱਲੂ, barnala ਨੰਬਰ ਹੈ।
ਹਾਂਜੀ,
ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰੋ। ਲਓ ਵੀ ਮਿੱਤਰੋ, ਮੂਹਰੇ ਨਸੀਆਸ ਆ ਗਿਆ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਬਾਈ ਦੱਸੀ ਇਹਦੇ ਬਾਰੇ।
2007 ਮਾਡਲ ਆ।
ਹਾਂਜੀ, ਠੀਕ ਹੈ।
ਟਾਇਰ ਤਾਂ ਹੈਗੇ ਕਸੇ ਵੀ,
ਮਗਰਲੇ ਘਸੇ ਹੋਏ ਨੇ, ਮੂਹਰਲੇ 80-85 ਪੈਸੇ ਨੇ।
ਮੂਹਰੇ ਹੈਗੇ 80-85 ਪੈਸੇ, ਤੇ ਤਿਆਰੀ ਵੈਰੀ ਜੀ ਕਰਨ ਵਾਲੀ ਹੈਗੀ, ਉਹੋ ਜਿਹਾ ਰੇਟ ਹੈਗਾ।
ਠੀਕ ਹੈ ਜੀ, ਉਹੋ ਜਿਹੀ ਰੇਟ ਹੈ।
ਹਾਂ,
ਠੀਕ ਹੈ, ਰੇਟ ਵੀ ਕੋਈ ਜ਼ਿਆਦਾ ਨਹੀਂ ਹਨਾ।
1,25,000 ਰੁਪਈਆ,
1,25,000 7 ਮਾਡਲ ਦਾ, 7 ਮਾਡਲ ਦਾ 1,25,000 ਡਿਮਾਂਡ ਹੈ ਇਹ ਬਾਈ ਹਨਾ।
7 ਮਾਡਲ ਆ। ਹਾਂ, ਬਾਕੀ ਮੌਕੇ ਤੇ ਹੋ ਜੂ, ਹੋ ਜੂਗਾ ਮੌਕੇ ਤੇ, ਹੋ ਜੂ, ਹੋ ਜੂ, ਹੋ ਜੂ।
ਮੌਕੇ ਤੇ ਹੋ ਜੂ, ਮੌਕੇ ਤੇ ਮਾਨਤਾਨ ਹੋ ਜੂ ਮਿੱਤਰੋ, ਮੌਕੇ ਤੇ ਹੋ ਜੂ ਬਾਈ ਕਹਿੰਦਾ। ਤੇ ਮੂਹਰੇ ਆ ਗਿਆ ਮਹਿੰਦਰਾ 265 ਸਰਪੰਚ, ਇਹਦੇ ਬਾਰੇ ਦੱਸੀ ਬਾਈ।
ਹਾਂਜੀ, 2002 ਮਾਡਲ ਆ।
ਹਾਂਜੀ,
ਟਾਇਰ ਹੈਗੇ 80-85 ਪੈਸੇ, ਤਿਆਰੀ ਜਿਹੜੀ ਮਾੜੀ ਮੋਟੀ ਹੁੰਦੀ ਉਹ ਹੋਈ ਵੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ, ਪੰਜਾਬ ਨੰਬਰ ਆ।
ਪੰਜਾਬ ਨੰਬਰ ਹੈ।
ਹਾਂ, ਇੰਜਣ ਗੇਅਰ ਦਾ ਪੂਰਾ ਵਧੀਆ।
ਇੰਜਨ ਗੇਅਰ ਦਾ ਪੂਰਾ ਚੰਗਾ।
ਹਾਂ,
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਤੇ ਸਾਰਾ ਰੀਜਨਲ ਹੈ।
ਸਭ ਦਿਖਾ ਦੇ।
ਤੇ ਮਾਡਲ ਇਹ ਕਿੰਨੇ ਆ ਗਿਆ ਬਾਈ?
2002,
2000 ਤੋਂ 2002 ਮਾਡਲ ਦਾ ਰੇਟ 2,35,000 ਡਿਮਾਂਡ ਹੈ।
2,35,000,
ਬਾਕੀ ਮੌਕੇ ਤੇ ਹੋ ਜੂ, ਮੌਕੇ ਤੇ ਮਾਨਤਾਨ ਹੋ ਜੂ ਮਿੱਤਰੋ।
ਮੌਕੇ ਤੇ ਹੋ ਜੂਗਾ।
ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾਂ। ਮੂਹਰੇ ਆ ਗਿਆ ਸੋਨਾਲੀਕਾ 60 ਦਾ RX ਬਾਈ, ਇਹਦੇ ਬਾਰੇ ਦੱਸੀ ਕਿਰਾ।
ਹਾਂਜੀ, 2017 ਮਾਡਲ, ਟਾਇਰ ਟੂਰ ਦਿਖਾ ਦੇ, ਪਏ ਨੇ 85-90 ਪੈਸੇ ਟਾਇਰ।
ਹਾਂਜੀ, ਠੀਕ ਹੈ ਜੀ।
ਪੂਰਾ ਵਧੀਆ ਰੀਜਨਲ ਟਰੈਕਟਰ ਹੈਗਾ, ਵੇਟ ਵੂਟ ਲੱਗੇ ਵੀ ਆ ਸਾਰਾ ਕੁਛ, ਛਤਰੀ ਛਤਰੀ ਵਧੀਆ ਲੱਗੀ ਵੀ ਆ।
ਸਾਰਾ ਰੇਨ ਵਾਲਾ ਹੈ, ਵੇਟ ਵੂਟ ਲੱਗੇ ਹੋਏ ਨੇ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਕੋਈ ਪਾਵਰ ਸਟੀਅਰਿੰਗ ਟੌਪ ਵਾਲਾ ਟਰੈਕਟਰ ਹੈਗਾ
ਟੌਪ ਮਾਡਲ ਟਰੈਕਟਰ ਹੈ।
ਸਾਰਾ, ਜੋ ਕੁਛ ਆ।
ਠੀਕ ਹੈ।
ਪਿੱਛੇ ਵੀ ਦਿਖਾ ਦੇ, ਮਗਰਾੜ ਮੂੜ ਵੀ ਐ ਪੂਰੇ ਵਧੀਆ ਪਏ ਨੇ, ਰਿਮ ਰੂਮ ਦੇਖ ਲੈ।
ਮਗਰਾਟ ਮਗਰੂਟ ਪੂਰੇ ਚੰਗੇ ਪਏ ਨੇ ਬਾਈ, ਚੰਗਾ ਟਰੈਕਟਰ ਹੈ ਯਾਨੀ ਕਿ ਹਨਾ।
ਹਾਂਜੀ ਹਾਂਜੀ, ਪਿੱਛੋਂ ਲਿੰਕਾਂ ਮਗਰਾੜ ਮੂੜ ਦਿਖਾ ਦੇ, ਸਾਰਾ ਕੁਝ ਐਂ ਪਿਆ ਕਰ ਜਮਾ,
ਠੀਕ ਹੈ ਜੀ, ਪੂਰਾ ਚੰਗਾ ਟਰੈਕਟਰ ਹੈ ਬਾਈ, ਦੇਖ ਸਕਦੇ ਹੋ ਤੁਸੀਂ।
ਕੋਈ ਵੀ ਉਹ ਨਹੀਂ।
ਥੋੜਾ ਜਿਹਾ ਲਾਇਆ ਬੋਰਡ 'ਚ ਪਿਆ। ਮਾਡਲ ਤੇ ਰੇਟ ਬਾਈ?
ਮਾਡਲ 2017, ਰੇਟ 5 ਲੱਖ ਰੁਪਏ।
ਤੇ ਰੇਟ 5 ਲੱਖ, ਬਾਕੀ ਮੌਕੇ ਤੇ ਹੋ ਜੂ, ਮੌਕੇ ਤੇ ਮਾਨਤਾਨ ਮਿੱਤਰੋ ਹੋ ਜੂ।
ਹਾਂਜੀ, ਮੌਕੇ ਤੇ ਮਾਨਤਨ ਹੋ ਜੂਗਾ।
ਟਰੈਕਟਰ ਰੰਗ ਪੇਂਟ ਦਾ ਸਾਰਾ ਚੰਗਾ ਟਰੈਕਟਰ ਹੈ ਯਾਨੀ ਕਿ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਸੋਨਾਲੀਕਾ 750 ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਬਾਈ ਦੱਸੀ ਇਹਦੇ ਬਾਰੇ।
2011 ਮਾਡਲ, ਟਰੈਕਟਰ ਦੀ ਕੰਡੀਸ਼ਨ ਦਿਖਾ ਦੇ, ਟਾਇਰ ਪਏ ਨੇ 80-85 ਪੈਸੇ।
ਠੀਕ ਹੈ ਜੀ। ਟਾਇਰ 80-85 ਪੈਸੇ ਪਏ ਨੇ, ਚੌਕੜਾ।
ਹਾਂਜੀ, ਜੇਕੇ ਦੇ ਟਾਇਰ ਆ, ਬਾਡੀ ਲਾਈਨ ਦਾ ਹੋਰ ਸਾਰਾ ਦਿਖਾ ਦੇ, ਮਗਰਾੜ ਮੂੜ ਐਨ ਪੂਰਾ ਰੀਜਨਲ ਟਰੈਕਟਰ ਹੈਗਾ,
ਹਾਂ, ਮਗਰਾਟਾਂ ਮਰੂਟਾਂ ਦਾ ਪੂਰਾ ਸਾਫ਼ ਪਿਆ ਬਾਈ ਅੰਦਰੋਂ, ਪੂਰਾ ਵਧੀਆ ਟਰੈਕਟਰ ਹੈ, ਚੰਗਾ ਟਰੈਕਟਰ ਹੈ।
ਪੂਰਾ ਵਧੀਆ, ਪੂਰਾ ਵਧੀਆ। ਆ ਦੇ ਆਹ ਸਟਿੱਕਰ ਸਟੁੱਕਰ ਸਭ ਕੁਛ ਐ ਨਾਲ ਹੀ ਪਿਆ ਉਵੇਂ ਆ, ਸਾਰੀ ਚੀਜ਼।
ਤੇ ਸਟਿੱਕਰ ਸਟੁੱਕਰ ਨਾਲ ਦੇ ਹੀ ਨੇ ਬਾਈ। ਟਰੈਕਟਰ ਚੈੱਕ ਕਰ ਸਕਦੇ ਹੋ, ਪੂਰਾ ਵਧੀਆ ਟਰੈਕਟਰ ਹੈ, ਸੁੱਕਾ ਯਾਨੀ ਕਿ।
ਪੂਰਾ ਵਧੀਆ ਟਰੈਕਟਰ ਹੈਗਾ, ਸੁੱਕਾ ਟਰੈਕਟਰ ਹੈਗਾ, ਕੰਪਨੀ ਦੇ ਟਾਇਰ ਨੇ, ਇੰਜਨ ਗੇਅਰ ਦਾ ਪੂਰਾ ਵਧੀਆ।
ਠੀਕ ਹੈ, ਕੰਪਨੀ ਦੇ ਟਾਇਰ, ਸੁੱਕਾ ਟਰੈਕਟਰ ਹੈ, ਇੰਜਨ ਗੇਅਰ ਦਾ ਪੂਰਾ ਚੰਗਾ।
ਬਾਹ ਕੇ ਤਸੱਲੀ ਕਰਕੇ, ਕੋਈ ਇਹ ਚ ਵਹਿਮ ਵਾਲੀ ਗੱਲ ਨਹੀਂ ਹੈ,
ਬਾਹ ਕੇ ਤਸੱਲੀ ਕਰਕੇ ਤੁਸੀਂ ਟਰੈਕਟਰ ਲਿਜਾ ਸਕਦੇ ਹੋ ਮਿੱਤਰੋ।
ਲਿਜਾ ਸਕਦੇ ਹਾਂ, ਕੋਈ ਇਹੋ ਜਿਹੀ ਗੱਲਬਾਤ ਨਹੀਂ।
ਤੇ ਸਾਈਡ ਗੇਅਰ 'ਚ ਆ ਗਿਆ। ਤੇ ਮਾਡਲ ਤੇ ਰੇਟ ਬਾਈ?
ਵੀ ਪੰਜਾਬ ਨੰਬਰ, 2011 ਮਾਡਲ, ਰੇਟ 3,45,000 ਰੁਪਏ,
ਹਾਂ, ਠੀਕ ਹੈ ਜੀ। 3,45,000 ਡਿਮਾਂਡ ਹੈ ਬਾਈ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ।
ਬਾਕੀ ਮੌਕੇ ਤੇ ਹੋ ਜਾਊਗਾ।
ਤੇ ਇਸ ਤੋਂ ਇਲਾਵਾ ਪ੍ਰਧਾਨ ਹੋਰ ਵੀ ਟਰੈਕਟਰ ਹੁੰਦੇ ਆਪਣੇ ਕੋਲੇ?
ਹੋਰ ਹੁਣ ਮੌਕੇ ਤੇ ਇਹੀ ਆ ਬਈ, ਹੈਗੇ ਟਰੈਕਟਰ ਮਤਲਬ ਜਾਏ ਨਹੀਂਗੇ।
ਠੀਕ ਹੈ, ਕਿਹੜੇ ਕਿਹੜੇ ਖੜੇ ਨੇ?
ਹਾਂ, ਹਾਲੈਂਡ ਖੜਾ ਗਾ।
ਹਾਂਜੀ।
855 ਖੜਾ ਗਾ।
ਠੀਕ ਹੈ ਜੀ।
265 2004 ਮਾਡਲ ਖੜਾ।
ਠੀਕ ਹੈ ਜੀ।
ਹਾਂ ਜੀ, ਉਹ ਟਰੈਕਟਰ ਘਰੇ ਖੜੇ ਆ।
ਠੀਕ ਹੈ ਜੀ।
ਹਾਂਜੀ।
ਤੇ ਲੋਕੇਸ਼ਨ?
ਬਰਨਾਲਾ ਹੀ ਮੰਨੋ ਬਾਈ, ਬਰਨਾਲੇ ਦੇ ਨਾਲ ਪਿੰਡ ਹੈਗਾ।
ਠੀਕ ਠੀਕ ਹੈ ਜੀ।
ਤੇ ਬਸ ਇਹ ਤੋਂ ਬੰਦ।
ਤੇ ਮੋਬਾਈਲ ਨੰਬਰ?
98553 18550, 98553 18550।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਓਕੇ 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 ਜੀ ਬਾਈ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।